ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਬਾਹਰ ਬਾਰਿਸ਼ ਵੀ ਬਹੁਤ ਹੋ ਰਹੀ ਹੈ ਤੇ ਅੱਜ ਮੈਂ ਸਲਾਹ ਕੀਤੀ ਵੀ ਚਲੋ ਅੱਜ ਬਣਾਈਏ ਆਪਾਂ ਮਾਲ ਪੂੜੇ ਤੇ ਤੁਹਾਨੂੰ ਬਾਰਿਸ਼ ਵੀ ਦਿਖਾਉਂਦੇ ਆ ਬਾਹਰ। ਦੇਖੋ ਬਾਹਰ ਕਿੰਨੀ ਬਾਰਿਸ਼ ਪੈ ਰਹੀ ਹੈ। ਤੇ ਆਹ ਦੇਖੋ, ਆਪਾਂ ਨੇ ਹੁਣ ਖੀਰ ਰੱਖੀ ਹੋਈ ਆ। ਘੰਟਾ ਪਹਿਲਾਂ ਮੈਂ ਖੀਰ ਰੱਖ ਦਿੱਤੀ ਸੀਗੀ। ਦੇਖੋ ਇਹਨੂੰ ਖੀਰ ਨੂੰ ਉਬਾਲਾ ਆਉਣ ਲੱਗਿਆ ਹੈ, ਇਹਦੇ ਵਿੱਚ ਦੁੱਧ ਹੋਰ ਪੈਂਦਾ ਹੈ। ਹੁਣ ਮੈਂ ਆਹ ਦੇਖੋ ਚਾਰ ਘੰਟੇ ਦਾ ਟਾਈਮ ਲਾਇਆ ਹੋਇਆ ਇਹਨੇ, ਇੱਕ ਘੰਟਾ ਹੋ ਗਿਆ ਇਹਨੂੰ ਰੱਖੀ ਨੂੰ, ਤਿੰਨ ਘੰਟੇ ਹੌਲੀ ਹੌਲੀ ਹੋਰ ਰਿੱਝੇਗੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾ ਦਿੰਨੇ। ਮੈਂ ਉਬਾਲੀ ਦੇ ਲਈ ਸੀ ਦੁੱਧ ਨੂੰ, ਦੁੱਧ ਪੈਂਦਾ ਹੈ ਹੋਰ ਇਹਦੇ ਵਿੱਚ। ਆ ਦੇਖੋ, ਆਪਾਂ ਇੱਕ ਵਾਰੀ ਕੜਛੀ ਫੇਰ ਦਿੰਨੇ ਆ, ਜ਼ਿਆਦਾ ਇਹਦੇ ਵਿੱਚ ਕੜਛੀ ਨਹੀਂ ਫੇਰਨੀ ਹੈਗੀ ਬਿਲਕੁਲ ਵੀ। ਇਹ ਆਪੇ ਹੌਲੀ ਹੌਲੀ ਇਹਦੇ ਵਿੱਚ ਤਿੰਨ ਘੰਟਿਆਂ 'ਚ ਖੀਰ ਬਹੁਤ ਸੋਹਣੀ ਰਿੱਝ ਜਾਣੀ ਆ। ਤੇ ਹੁਣ ਆਪਾਂ ਕਰਾਂਗੇ ਮਾਲ ਪੂੜਿਆਂ ਦੀ ਤਿਆਰੀ। ਲਓ ਜੀ, ਖੀਰ ਆਪਣੀ ਬਣ ਚੁੱਕੀ ਹੈ ਤਕਰੀਬਨ। ਤੇ ਹੁਣ ਆਪਾਂ ਨੇ ਜਿਹੜਾ ਆਪਾਂ ਨੇ ਭਿਉਂਤੀ ਹੋਈ ਸੀ ਥੋੜੇ ਜਿਹੇ ਦੁੱਧ ਵਿੱਚ ਕੇਸਰ, ਆ ਦੇਖੋ ਚਾਰ ਕਤੂਰੀਆਂ, ਇਹ ਵੀ ਆਪਾਂ ਵਿੱਚੇ ਪਾ ਦੇਣੇ ਕਿਉਂਕਿ ਖੀਰ ਦਾ ਕਲਰ ਹੈ ਜਿਹੜਾ ਬਹੁਤ ਸੋਹਣਾ ਹੋ ਜਾਂਦਾ ਆ। ਵਿੱਚੇ ਪਾ ਦੇਣੀ ਆਪਾਂ ਨੇ ਸ਼ੂਗਰ। ਫਿਰ ਆਪਾਂ ਮਿੱਠਾ ਹੋਰ ਦੇਖ ਕੇ ਪਾ ਲਾਂਗੇ ਜੇ ਘੱਟ ਵੱਧ ਹੋਇਆ। ਤੇ ਵਿੱਚ ਪਾ ਦਾਂਗੇ ਆਪਾਂ ਥੋੜਾ ਜਿਹਾ, ਦੇਖੋ ਡਰਾਈ ਫਰੂਟ ਮੈਂ ਬਰੀਕ ਬਰੀਕ ਕਰ ਲਿਆ ਸੀਗੇ, ਬਦਾਮ ਤੇ ਪਿਸਤਾ, ਇਹ ਆਪਾਂ ਥੋੜਾ ਜਿਹਾ ਵਿੱਚ ਪਾ ਦਾਂਗੇ। ਜੀ ਆਪਾਂ ਨੂੰ ਸੰਘਣੀ ਲੱਗਦੀ ਆ ਖੀਰ। ਮੈਂ ਗਲਾਸ ਕੁ ਦੁੱਧ ਦਾ ਉਬਾਲਾ ਦਵਾ ਲਿਆ ਸੀਗਾ। ਇਹ ਆਪਾਂ ਨੇ ਹੁਣ ਉਬਾਲਾ ਦਿੱਤਾ ਹੋਇਆ ਦੁੱਧ ਵਿੱਚ ਪਾਵਾਂਗੇ। ਉਬਾਲਾ ਦਿੱਤਾ ਹੋਇਆ ਦੁੱਧ ਜਲਦੀ ਵਿੱਚ ਮਿਕਸ ਹੋ ਜਾਂਦਾ ਖੀਰ ਦੇ। ਲਓ ਜੀ, ਲਓ ਜੀ, ਤਕਰੀਬਨ ਖੀਰ ਆਪਣੀ ਰੈਡੀ ਹੋਈ ਆ। ਤੇ ਹੁਣ ਆਪਾਂ ਇਹਨੂੰ ਥੋੜੀ ਦੇਰ ਦੇਰ ਦੇ ਲਈ ਢੱਕ ਕੇ ਰੱਖ ਦਿੰਨੇ ਆ। ਇੱਧਰ ਆਪਣੇ ਮਾਲ ਪੂੜਿਆਂ ਜੋਗਾ ਗੁੜ ਭਿਉਂਤਾ ਹੋਇਆ, ਇਹ ਵਿੱਚ ਮੈਲਟ ਹੋ ਚੱਲਿਆ। ਫਿਰ ਆਪਾਂ ਮਾਲ ਪੂੜਿਆਂ ਦੀ ਤਿਆਰੀ ਕਰਦੇ ਹਾਂ। ਲਓ ਜੀ, ਖੀਰ ਆਪਣੀ ਬਣ ਚੁੱਕੀ ਆ। ਲਓ ਦੇਖੋ ਕਿੰਨੀ ਵਧੀਆ ਰਿੱਝ ਚੁੱਕੀ ਆ। ਆਪਾਂ ਹੁਣ ਇਹਦੇ ਵਿੱਚ ਫਲੇਵਰ ਵਾਸਤੇ ਪਾ ਦਿੰਦੇ ਆ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਪਾਉਣ ਦੇ ਨਾਲ ਬਹੁਤ ਵਧੀਆ ਫਲੇਵਰ ਆ ਜਾਂਦਾ ਖੀਰ ਵਿੱਚ। ਬਹੁਤ ਵਧੀਆ ਬਣ ਕੇ ਤਿਆਰ ਹੋ ਗਈ ਆ ਖੀਰ। ਆ ਲਓ ਲਓ ਜੀ, ਆਪਾਂ ਹੁਣ ਇਹਨੂੰ ਕਰ ਦਿੰਨੇ ਆ ਸਾਈਡ ਤੇ। ਇਹ ਚਾਰ ਘੰਟਿਆਂ ਵਿੱਚ ਬਣ ਕੇ ਆਪਣੀ ਖੀਰ ਬਿਲਕੁਲ ਰੈਡੀ ਹੋ ਗਈ ਆ। ਲਓ ਜੀ, ਆਪਾਂ ਹੁਣ ਕਰਦੇ ਆ ਬੈਟਰ ਤਿਆਰ ਮਾਲ ਪੂੜਿਆਂ ਵਾਸਤੇ। ਇੱਕ ਕੌਲੀ ਆ ਦੇਖੋ ਆਪਾਂ ਨੇ ਆਟੇ ਦੀ ਲਈ ਆ। ਇਹ ਆਪਾਂ ਨੇ ਗੁੜ ਦੀਆਂ ਪੇਸੀਆਂ ਭਿਉਂਤੀਆਂ ਸੀਗੀਆਂ। ਆਪਾਂ ਗੁੜ ਦੇ ਬਣਾਵਾਂਗੇ ਮਾਲ ਪੂੜੇ, ਗੁੜ ਦੇ ਬਹੁਤ ਹੀ ਵਧੀਆ ਲੱਗਦੇ ਨੇ। ਆਪਾਂ ਇਹਨੂੰ ਪੁਣ ਕੇ ਪਾਵਾਂਗੇ।
ਆਪਾਂ ਲੋੜ ਅਨੁਸਾਰ ਪਾਵਾਂਗੇ, ਜਿੰਨੀ ਕੁ ਦੀ ਲੋੜ ਆਪਾਂ ਨੂੰ। ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਆਪਾਂ ਹੋਰ ਪਾ ਲਾਂਗੇ, ਆਪਾਂ ਨੂੰ ਥੋੜਾ ਜਿਹਾ ਸਖਤ ਲੱਗਦਾ ਹੈ। ਜਿਹੜਾ ਪਾਣੀ ਹੈਗਾ ਸੀ ਆਪਾਂ ਨੇ ਗੁੜ ਵਾਲਾ ਸਾਰਾ ਪਾ ਦਿੱਤਾ ਆ। ਤੇ ਥੋੜਾ ਜਿਹਾ ਪਾਵਾਂਗੇ ਆਪਾਂ ਦੁੱਧ। ਲਓ ਜੀ, ਆਪਾਂ ਨੇ ਇਹਦੇ ਵਿੱਚ ਕੋਈ ਵੀ ਗੱਠ ਨਹੀਂ ਰਹਿਣ ਦੇਣੀ ਹੈਗੀ। ਲਓ ਜੀ, ਥੋੜੀ ਜਿਹੀ ਪਾਵਾਂਗੇ ਆਪਾਂ ਸੌਂਫ ਵਿੱਚ। ਸੌਂਫ ਪਾਉਣ ਦੇ ਨਾਲ ਪੂੜੇ ਬਹੁਤ ਹੀ ਵਧੀਆ ਲੱਗਦੇ ਆ। ਆਪਾਂ ਇੱਕ ਚਮਚ ਮਲਾਈ ਦਾ, ਆ ਲਓ ਜੀ, ਇੱਕ ਚਮਚ ਆਪਾਂ ਪਾ ਦਿੰਦੇ ਹਾਂ ਵਿੱਚ ਮਲਾਈ ਦਾ। ਮਲਾਈ ਤੇ ਦੁੱਧ ਪਾਉਣ ਦੇ ਨਾਲ ਪੂੜੇ ਬਹੁਤ ਹੀ ਸੌਫਟ ਬਣ ਜਾਂਦੇ ਆ। ਪਰ ਪੂੜੇ ਗੁੜ ਦੇ ਵਧੀਆ ਲੱਗਦੇ ਆ। ਜਦੋਂ ਵੀ ਬਣਾਉਣੇ ਆ ਤੁਸੀਂ ਗੁੜ ਦੇ ਹੀ ਬਣਾਇਓ, ਗੁੜ ਦੇ, ਸ਼ੱਕਰ ਦੇ। ਅਗਰ ਹੁਣ ਤੁਹਾਨੂੰ ਬੈਟਰ ਥੋੜਾ ਜਿਹਾ ਪਤਲਾ ਲੱਗੇ ਤਾਂ ਤੁਸੀਂ ਆਟਾ ਹੋਰ ਵੀ ਪਾ ਸਕਦੇ ਹੋ। ਜੇ ਬੈਟਰ ਸਖਤ ਹੋ ਜਾਵੇ ਤਾਂ ਤੁਸੀਂ ਥੋੜਾ ਜਿਹਾ ਪਾਣੀ ਵੀ ਪਾ ਸਕਦੇ ਹੋ। ਪਰ ਆਪਾਂ ਨੂੰ ਜਿਹੜਾ ਗੁੜ ਵਾਲਾ ਪਾਣੀ ਸੀਗਾ ਉਹਦੇ ਨਾਲ ਹੀ ਸਰ ਗਿਆ। ਥੋੜਾ ਜਿਹਾ ਆਪਾਂ ਨੇ ਦੁੱਧ ਪਾ ਲਿਆ ਸੀ। ਲਓ ਜੀ, ਬੈਟਰ ਆਪਣਾ ਬਹੁਤ ਸੋਹਣਾ ਰੈਡੀ ਹੋ ਗਿਆ। ਦੇਖੋ, ਇਸ ਤਰ੍ਹਾਂ ਦਾ ਹੋ ਗਿਆ, ਕੋਈ ਗੰਢ ਨਹੀਂ ਰਹਿਣੀ ਚਾਹੀਦੀ ਵਿੱਚ। ਹੁਣ ਆਪਾਂ ਇਹਨੂੰ ਅੱਧਾ ਘੰਟਾ ਰੈਸਟ ਦੇ ਲਈ ਰੱਖ ਦਿੰਨੇ ਆ। ਲਓ ਜੀ, ਆਪਣਾ ਬੈਟਰ ਦੇਖਦੇ ਆਪਾਂ, ਬਹੁਤ ਸੋਹਣਾ ਬਣ ਚੁੱਕਿਆ ਆ। ਆ ਦੇਖੋ। ਲਓ, ਤੇ ਹੁਣ ਅਸੀਂ ਲੱਗੇ ਆ ਪੂੜੇ ਬਣਾਉਣ। ਆਪਾਂ ਘਿਓ ਪਾਉਣੇ ਆ ਇਹਦੇ ਵਿੱਚ। ਰਿਫਾਈਂਡ ਵੀ ਪਾ ਸਕਦੇ ਹੋ, ਦੇਸੀ ਘਿਓ ਵੀ ਪਾ ਸਕਦੇ ਹੋ ਜੀ। ਆਪਣਾ ਹੁਣ ਤੇਲ ਗਰਮ ਹੋਏਗਾ। ਲਓ ਜੀ, ਆਪਣਾ ਤੇਲ ਗਰਮ ਹੋ ਚੁੱਕਿਆ ਆ। ਆਪਾਂ ਹੁਣ ਪੂੜਾ ਪਾਉਨੇ ਆ ਇਹਦੇ ਵਿੱਚ, ਦੇਖਦੇ ਆ ਕਿਵੇਂ ਦਾ ਬਣਦਾ। ਯਾਰ, ਪੂੜਾ ਬਣਨ ਲੱਗਿਆ ਹੋਇਆ ਆਪਣਾ, ਕਿੰਨਾ ਸੋਹਣਾ ਹੋ ਗਿਆ, ਕਿਉਂਕਿ ਆਪਾਂ ਨੇ ਬੈਟਰ ਘੰਟਾ ਪਹਿਲਾਂ ਘੋਲ ਕੇ ਰੱਖ ਦਿੱਤਾ ਸੀਗਾ। ਹੁਣ ਆਪਾਂ ਇਹਨੂੰ ਚਿਮਟੇ ਦੇ ਨਾਲ ਇਹਦਾ ਦੂਜਾ ਪਾਸਾ ਕਰ ਦਿੰਨੇ ਆ। ਲਓ ਜੀ, ਆ ਦੇਖੋ, ਉੱਠਣਾ ਇਹਨੇ ਆਪਣੇ ਆਪ ਉੱਠ ਖੜਿਆ। ਤੇ ਹੁਣ ਆਪਾਂ ਦੂਜਾ ਪਾਸਾ ਕਰਦੇ ਹਾਂ। ਲਓ ਜੀ, ਆਹ ਗੁੱਡ। ਚਿਮਟੇ ਦੇ ਨਾਲ ਆਪਾਂ ਇਹਦੇ ਅਲਟੇ ਪਲਟੇ ਕਰ ਦਵਾਂਗੇ ਇਹਨੂੰ। ਦੇਖੋ, ਵਧੀਆ, ਕਿੰਨਾ ਵਧੀਆ ਪੂੜਾ ਬਣ ਚੁੱਕਿਆ ਆ। ਆਪਾਂ ਹੁਣ ਇਹਦਾ ਇਸ ਤਰੀਕੇ ਨਾਲ ਇੱਕ ਦੂਜੇ ਸਪੂਨ ਦੇ ਨਾਲ ਆਪਾਂ ਇਹਨੂੰ ਥੋੜਾ ਜਿਹਾ ਦੱਬ ਦਵਾਂਗੇ, ਕਿਉਂਕਿ ਜਿਹੜਾ ਤੇਲ ਸਪੇਅਰ ਇਹਦੇ ਵਿੱਚ ਐਕਸਟਰਾ ਤੇਲ ਨਿਕਲ ਜਾਵੇਗਾ। ਜੇ ਤੁਹਾਡਾ ਫਰਾਈ ਪੈਨ ਵੱਡਾ ਹੈ ਤਾਂ ਤੁਹਾਡੇ ਦੋ ਪੂੜੇ ਵੀ ਵਿੱਚ ਬਣ ਸਕਦੇ ਨੇ। ਲਓ ਜੀ, ਇਹਦਾ ਪੂੜੇ ਬਣਾਉਣ ਦੇ ਲਈ ਗੈਸ ਆਪਾਂ ਨੇ ਮੀਡੀਅਮ ਟੂ ਲੋ ਹੀ ਰੱਖਣੀ ਆ। ਇਦਾਂ ਵੀ ਪਾ ਸਕਦੇ ਹੋ। ਪੂੜਾ ਆਪਣਾ ਬਿਲਕੁਲ ਤੇਲ ਦੇ ਵਿੱਚ ਭਿੱਜਿਆ ਹੋਇਆ। ਹੁਣ ਆਪਾਂ ਇਹ ਆਪਣੇ ਆਪ ਉੱਠੇਗਾ ਉੱਤੇ, ਉਦੋਂ ਆਪਾਂ ਨੇ ਦੂਜਾ ਪਾਸਾ ਪਰਤਣਾ। ਇਸੇ ਤਰ੍ਹਾਂ ਆਪਾਂ ਨੇ ਸਾਰੇ ਪੂੜੇ ਬਣਾ ਲੈਣੇ ਨੇ। ਦੇਖੋ, ਬਿਲਕੁਲ ਨੀਚੇ ਨਹੀਂ ਚਿਪਕਿਆ ਪੂੜਾ।
ਲਓ ਜੀ, ਇਸੇ ਤਰ੍ਹਾਂ ਆਪਾਂ ਇਹ ਸਾਰੇ ਪੂੜੇ ਬਣਾ ਲੈਣੇ ਨੇ। ਮਾਲ ਪੂੜੇ ਬਣ ਕੇ ਆਪਣੇ ਰੈਡੀ ਹਨ ਤੇ ਹੁਣ ਆਪਾਂ ਖੀਰ ਸਰਵ ਕਰਨ ਦੇ ਲਈ ਬਾਉਲ ਵਿੱਚ ਪਾਵਾਂਗੇ। ਲਓ ਜੀ, ਆਪਣੇ ਮਾਲ ਪੂੜਿਆਂ ਦੀ ਰੈਸਪੀ ਬਣ ਕੇ ਰੈਡੀ ਆ ਤੇ ਸਾਵਣ ਦੇ ਮਹੀਨੇ ਵਿੱਚ ਤੁਸੀਂ ਵੀ ਜ਼ਰੂਰ ਬਣਾ ਕੇ ਖਾਓ ਤੇ ਸਾਉਣ ਦੇ ਮਹੀਨੇ ਵਿੱਚ ਇਦਾਂ ਦੀਆਂ ਚੀਜ਼ਾਂ ਚੰਗੀਆਂ ਲੱਗਦੀਆਂ ਤੇ ਖਾਣ ਨੂੰ ਵੀ ਮਨ ਕਰਦਾ ਹੈ ਤੇ ਬੜੀ ਆਸਾਨ ਰੈਸਪੀ ਆ। ਅੱਜ ਦੀ ਰੈਸਪੀ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਨਾ ਨਾ ਭੁੱਲਿਓ। ਜਿਹੜਾ ਭੈਣ ਭਰਾ ਮੇਰਾ ਫਸਟ ਟਾਈਮ ਚੈਨਲ ਤੇ ਆਇਆ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਵੀਡੀਓ ਵੇਖਣ ਦੇ ਲਈ ਧੰਨਵਾਦ।